ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਸ਼ਾਹ। ਰਾਜਸਥਾਨ ਦੇ ਵਿੱਚ ਹਾਲ ਹੀ ਦੇ ਵਿੱਚ ਹਾਈ ਕੋਰਟ ਸਿਵਲ ਜੱਜ ਭਰਤੀ ਪ੍ਰੀਖਿਆ ਹੋਈ ਸੀ, ਜਿਸ ਦੇ ਵਿੱਚ ਇੱਕ ਘਟਨਾ ਸਾਹਮਣੇ ਆਈ, ਜਿਸ ਦੇ ਵਿੱਚ ਇੱਕ ਸਿੱਖ ਵਿਦਿਆਰਥਣ ਨੂੰ ਪ੍ਰੀਖਿਆ ਨਹੀਂ ਦੇਣ ਦਿੱਤਾ ਗਿਆ, ਉਹਨੂੰ ਐਂਟਰੀ ਨਹੀਂ ਦਿੱਤੀ ਗਈ। ਉਹਦਾ ਪ੍ਰੀਖਿਆ ਜਿਹੜਾ ਹੈ ਉਹ ਰਹਿ ਗਿਆ, ਸਿਰਫ ਇਸ ਕਰਕੇ ਕਿਉਂਕਿ ਉਸਨੇ ਪੰਜ ਕਕਾਰ ਧਾਰਨ ਕੀਤੇ ਹੋਏ ਸੀ, ਉਸਨੇ ਕੜਾ ਪਾਇਆ ਸੀ, ਉਸਨੇ ਕਿਰਪਾਨ ਧਾਰਨ ਕੀਤਾ ਹੋਇਆ ਸੀ, ਜਿਸ ਕਰਕੇ ਉਸ ਨੂੰ ਐਂਟਰੀ ਨਹੀਂ ਦਿੱਤੀ ਗਈ। ਇਸ ਘਟਨਾ ਬਾਰੇ ਗੱਲ ਕਰਾਂਗੇ ਵਿਸਤਾਰ ਨਾਲ, ਮੇਰੇ ਸਹਿਯੋਗੀ ਸਿਮਰਨ ਕੌਰ ਮੇਰੇ ਨਾਲ ਮੌਜੂਦ ਨੇ, ਗੱਲ ਕਰਾਂਗੇ ਕੀ ਇਹ ਪੂਰਾ ਮਾਮਲਾ।
ਐਕਚੁਅਲੀ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ, ਜੈਪੁਰ 'ਚ ਐਗਜ਼ਾਮ ਸੀਗਾ ਔਰ ਹਾਈ ਕੋਰਟ ਦੇ ਜੱਜ ਦੀ ਐਗਜ਼ਾਮੀਨੇਸ਼ਨ ਸੀ, ਗਵਰਨਮੈਂਟ ਐਗਜ਼ਾਮੀਨੇਸ਼ਨ ਸੀ ਤੇ ਗਵਰਨਮੈਂਟ ਐਗਜ਼ਾਮੀਨੇਸ਼ਨ 'ਚ ਆਪਣੇ ਪ੍ਰੋਟੋਕਾਲ ਹੁੰਦੇ ਨੇ ਕਿ ਤੁਸੀਂ ਐਗਜ਼ਾਮ ਸੈਂਟਰ ਦੇ ਅੰਦਰ ਕੀ ਲੈ ਕੇ ਜਾ ਸਕਦੇ ਹੋ। ਜਨਰਲ ਤੌਰ ਤੇ ਤੁਸੀਂ ਆਪਣੇ ਐਡਮਿਟ ਕਾਰਡ ਤੋਂ ਇਲਾਵਾ ਔਰ ਕੁਝ ਅੰਦਰ ਲੈ ਕੇ ਨਹੀਂ ਜਾ ਸਕਦੇ। ਹੋ ਸਕਦਾ ਕਿਸੇ ਕਿਸੇ ਐਗਜ਼ਾਮ 'ਚ ਥੋੜਾ ਕੈਸ਼ ਅਲਾਉਡ ਹੁੰਦਾ ਕਿ ਆਪਣੀ ਪਾਕਟ 'ਚ ਬੱਚੇ ਕੈਸ਼ ਲੈ ਕੇ ਜਾ ਸਕਦੇ, ਲੇਕਿਨ ਤੁਸੀਂ ਕਿਸੇ ਵੀ ਤਰੀਕੇ ਦਾ ਪੈਨ, ਪੈਨਸਲ, ਕੋਈ ਪੇਪਰ ਦਾ ਹੋਰ ਟੁਕੜਾ ਜਾਂ ਫਿਰ ਕੋਈ ਮੈਟਲ ਖਾਸ ਤੌਰ ਤੇ ਅੰਦਰ ਨਹੀਂ ਲੈ ਕੇ ਜਾ ਸਕਦੇ। ਉਹਦੇ ਨਾਲ ਕੀ ਹੁੰਦਾ ਹੈ ਕਿ ਚੀਟਿੰਗ ਨੂੰ ਰੋਕਣ ਵਾਸਤੇ ਬਹੁਤ ਸਾਰੇ ਅੰਦਰ ਇਕਵਿਪਮੈਂਟਸ ਲੱਗੇ ਹੁੰਦੇ ਨੇ, ਜਿਹੜੇ ਕਿ ਮੈਟਲ ਦੀ ਵਜ੍ਹਾ ਨਾਲ ਹੋ ਸਕਦਾ ਹੈ ਕਿ ਉਹ ਪ੍ਰੋਪਰ ਆਪਣਾ ਕੰਮ ਨਾ ਕਰਨ। That's why ਹਮੇਸ਼ਾ ਕਿਹਾ ਜਾਂਦਾ ਕਿ ਕਿਸੇ ਵੀ ਐਗਜ਼ਾਮ ਸੈਂਟਰ ਦੇ ਵਿੱਚ ਮੈਟਲ ਦੀ ਕੋਈ ਵੀ ਚੀਜ਼ ਅਲਾਉ ਨਹੀਂ ਹੁੰਦੀ। ਮੈਟਲ ਦਾ ਕੋਈ ਵੀ ornament ਜੇ ਕਿਸੇ ਨੇ ਪਾਇਆ ਤੇ ਉਹ ਬਾਹਰ ਉਤਰਵਾ ਲਿਆ ਜਾਂਦਾ ਹੈ। ਲੇਕਿਨ ਸਿੱਖ ਸਟੂਡੈਂਟਸ ਨੂੰ ਐਜ਼ੰਪਸ਼ਨ ਹੈ, ਕਿਉਂਕਿ ਸਾਡੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਹੈ ਕਿ ਸਿੱਖ ਭਾਵੇਂ ਸਟੂਡੈਂਟ ਹੋਵੇ, ਭਾਵੇਂ ਕੋਈ ਆਮ ਨਾਗਰਿਕ ਹੋਵੇ ਔਰ ਕਿਸੇ ਵੀ ਇੰਸਟੀਟਿਊਸ਼ਨ 'ਚ ਉਹ ਮੌਜੂਦ ਹੋਵੇ, ਉਹ ਆਪਣੀ ਕਕਾਰ ਪਾ ਕੇ ਰੱਖ ਸਕਦਾ ਹੈ, because constitution ਉਹਨਾਂ ਨੂੰ ਇਸ ਦੀ ਇਜਾਜ਼ਤ ਦਿੰਦਾ ਹੈ। ਇਹ ਕੁਝ ਵੀ ਐਕਸਟਰਨਲ ਨਹੀਂ ਹੈ, ਕਿਉਂਕਿ ਸਾਡਾ Sikhism ਕਹਿੰਦਾ ਹੈ ਕਿ ਕਕਾਰ ਤੁਹਾਡੇ ਬਾਡੀ ਪਾਰਟਸ ਨੇ, ਰਾਈਟ? ਇਹ ਗੁਰਸਿੱਖੀ ਤੁਹਾਨੂੰ ਦਿੱਤੀ ਹੋਈ ਹੈ, ਤੁਹਾਡੇ ਬਾਡੀ ਪਾਰਟਸ ਨੇ, ਤੁਸੀਂ ਉਹਨੂੰ ਕਿਤੇ ਵੀ ਕੈਰੀ ਕਰ ਸਕਦੇ ਹੋ। ਤੇ ਜੇਕਰ ਕਿਸੇ ਵੀ ਐਗਜ਼ਾਮ 'ਚ ਇਹਨਾਂ ਦੀ ਐਜ਼ੰਪਸ਼ਨ ਹੁੰਦੀ ਹੈ ਤਾਂ ਪਹਿਲਾਂ ਹੀ ਇਸ ਦਾ ਅਲਟੀਮੇਟਮ ਦੇ ਦਿੱਤਾ ਜਾਂਦਾ ਹੈ ਕਿ ਬੱਚੇ ਫਲਾਨੀ ਚੀਜ਼ ਪਾ ਕੇ ਆ ਸਕਦੇ, ਫਲਾਨੀ ਚੀਜ਼ ਨਹੀਂ ਪਾ ਕੇ ਆ ਸਕਦੇ। ਤੇ ਜੇ ਕਿਸੇ ਨੂੰ ਆਬਜੈਕਸ਼ਨ ਹੁੰਦਾ ਹੈ ਤੇ ਉਹਦੇ ਉੱਤੇ ਕੋਈ ਕਮੇਟੀ ਬਿਠਾ ਕੇ ਜਾਂ ਫੈਸਲੇ ਨੂੰ ਦੁਬਾਰਾ ਰਿਵਾਈਜ਼ ਕਰਵਾ ਲਿਆ ਜਾਂਦਾ ਹੈ ਜਾਂ ਇਸ ਤਰੀਕੇ ਦੇ ਨਾਲ ਇਹਦੀ ਪ੍ਰਕਿਰਿਆ ਚੱਲਦੀ ਹੈ। ਬਟ ਇਸ ਪਾਰਟਿਕੂਲਰ ਕੇਸ 'ਚ ਉਸ ਬੱਚੀ ਨੇ ਕਿਹਾ ਕਿ ਉਸ ਦੇ ਬਾਰੇ ਕੋਈ ਪ੍ਰਾਇਰ ਇਨਫੋਰਮੇਸ਼ਨ ਉਸ ਨੂੰ ਨਹੀਂ ਦਿੱਤੀ ਗਈ ਸੀ। ਉਹਨੇ ਕਿਹਾ ਕਿ ਮੈਂ ਆਪਣੇ ਕੜੇ ਦਾ ਸਾਈਜ਼ ਛੋਟਾ ਕਰਕੇ ਪਾ ਕੇ ਆਈ, ਮੈਨੂੰ ਇਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਕਿੰਨੀ ਵੱਡੀ ਕਿਰਪਾਨ ਲੈ ਕੇ ਜਾ ਸਕਦੇ ਹੋ, ਕਿਉਂਕਿ ਆਮ ਤੌਰ ਤੇ ਕਿਰਪਾਨ ਦਾ ਇੱਕ ਸਾਈਜ਼ ਨਿਰਧਾਰਿਤ ਕੀਤਾ ਗਿਆ ਕਿ I guess 2.5 ਜਾਂ 3 ਫੁੱਟੀ, 2.5 ਫੁੱਟੀ ਕਿਰਪਾਨ ਜਿਹੜੀ ਹੈ ਜਾਂ 1.5 ਫੁੱਟੀ ਕਿਰਪਾਨ, ਕੁਝ ਇੱਕ ਸਾਈਜ਼ ਨਿਰਧਾਰਿਤ ਕੀਤਾ ਗਿਆ ਵੀ ਉਹ ਤੁਸੀਂ ਕੈਰੀ ਕਰ ਸਕਦੇ ਹੋ, ਉਹ ਤੋਂ ਵੱਡੀ ਤੁਸੀਂ ਕੈਰੀ ਨਹੀਂ ਕਰ ਸਕਦੇ ਹੋ। ਤੇ ਤੁਸੀਂ ਮੈਟਰੋ ਸਟੇਸ਼ਨ ਚਲੇ ਜਾਓ, ਰੇਲਵੇ ਸਟੇਸ਼ਨ ਚਲੇ ਜਾਓ ਜਾਂ ਇਵਨ ਫਲਾਈਟ 'ਚ ਵੀ ਇੱਕ ਮਿਨੀਮਮ ਜਿਹੜਾ ਸਾਈਜ਼ ਹੈ ਉਹ ਤੁਸੀਂ ਆਪਣੇ ਕਕਾਰਾਂ ਦਾ ਕੈਰੀ ਕਰ ਸਕਦੇ ਹੋ। ਲੇਕਿਨ ਇਸ ਕੇਸ ਵਿੱਚ ਉਸ ਬੱਚੀ ਨੇ ਕਿਹਾ ਕਿ ਉਹਨੂੰ ਕੋਈ ਅਲਟੀਮੇਟਮ ਨਹੀਂ ਸੀ ਦਿੱਤਾ ਗਿਆ ਐਗਜ਼ਾਮ ਬਾਰੇ ਕਿ ਸਿੱਖ ਸਟੂਡੈਂਟਸ ਨੇ ਕਕਾਰ ਲਾਹ ਕੇ ਆਉਣੇ ਨੇ ਜਾਂ ਨਹੀਂ ਪਾਉਣੇ ਜਾਂ ਛੋਟੇ ਧਾਰਨ ਕਰਨੇ ਨੇ ਜਾਂ ਵੱਡੇ ਧਾਰਨ ਕਰ ਸਕਦੇ ਨੇ, ਕੋਈ ਇਨਫੋਰਮੇਸ਼ਨ ਨਹੀਂ ਸੀ। ਇਸ ਵਜ੍ਹਾ ਦੇ ਨਾਲ ਉਸ ਬੱਚੀ ਦੀ, ਜੋ ਕਿ ਅੰਮ੍ਰਿਤਸਰ ਦੀ ਰਹਿਣ ਵਾਲੀ ਬੱਚੀ ਸੀ, ਉਹਨੂੰ ਐਗਜ਼ਾਮ ਸੈਂਟਰ 'ਚ ਐਂਟਰੀ ਨਹੀਂ ਦਿੱਤੀ ਗਈ, ਉਹਦਾ ਐਗਜ਼ਾਮ ਛੁੱਟ ਗਿਆ। ਤੇ ਇਹ ਸੰਗਿਆਨ ਲਿਆ ਹੁਣ SGPC ਨੇ ਵੀ ਇਸ ਗੱਲ ਦਾ ਸੰਗਿਆਨ ਲਿਆ ਹੈ ਤੇ ਆਪਣੇ ਜਿਹੜੇ ਪ੍ਰਧਾਨ ਸਾਹਿਬ ਨੇ ਗੜਗੱਜ ਸਾਹਿਬ, ਉਹਨਾਂ ਨੇ ਵੀ ਇਹਦਾ ਸੰਗਿਆਨ ਲਿਆ ਹੈ, ਕਮੇਟੀ ਗਠਿਤ ਕੀਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਹੁਣ ਕੇਂਦਰ ਸਰਕਾਰ ਕੋਲੋਂ ਇਸ ਮਾਮਲੇ ਨੂੰ ਫੇਰ ਤੋਂ ਚੁੱਕਿਆ ਜਾਏਗਾ ਤੇ ਇਹ ਪੂਰਾ ਮਾਮਲਾ ਉਸ ਬੱਚੀ ਦੇ ਨਾਲ ਹੋਇਆ।
ਲਗਾਤਾਰ ਇਹੋ ਜਿਹੀ ਜਿਹੜੀਆਂ ਨੇ ਘਟਨਾਵਾਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਹੈ ਕਿ ਸੰਵਿਧਾਨ ਸਾਨੂੰ ਹੱਕ ਦਿੰਦੀ ਹੈ ਕਿ ਅਸੀਂ ਆਪਣੇ ਕਕਾਰ ਧਾਰਨ ਕਰਕੇ ਕਿਤੇ ਵੀ ਜਾ ਸਕਦੇ ਨੇ, ਪਰ ਕਈ ਵਾਰ ਇਦਾਂ ਦਾ ਹੁੰਦਾ ਕਿ ਮੈਟਰੋ ਸਟੇਸ਼ਨ ਤੇ ਕਈ ਵਾਰ ਸਿੱਖਾਂ ਨੂੰ ਰੋਕਿਆ ਜਾਂਦਾ ਹੈ ਕਿ ਕਿਰਪਾਨ ਤੁਸੀਂ ਅੰਦਰ ਲੈ ਕੇ ਨਹੀਂ ਜਾ ਸਕਦੇ। ਦੂਜੀ ਗੱਲ ਕਿ ਏਅਰਪੋਰਟ ਦੀ ਕਈ ਘਟਨਾਵਾਂ ਸਾਹਮਣੇ ਆਈਆਂ ਨੇ ਜਿੱਥੇ ਕਈਆਂ ਦੀ ਤਾਂ ਫਲਾਈਟਸ ਵੀ ਮਿਸ ਹੋ ਗਈ ਹੈ, ਉੱਥੇ ਰੋਕਿਆ ਜਾਂਦਾ ਉਹਨਾਂ ਨੂੰ। ਕਿਉਂ ਇਦਾਂ ਕਿਉਂ ਕੀਤਾ ਜਾ ਰਿਹਾ ਹੈ ਕਿ ਸੰਵਿਧਾਨ ਸਾਨੂੰ ਇਜਾਜ਼ਤ ਦਿੰਦੀ ਹੈ, ਫਿਰ ਵੀ ਇਦਾਂ ਕਿਉਂ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ?
ਇਹ ਮੇਜਰਲੀ ਲੈਕ ਆਫ ਅਵੇਅਰਨੈਸ ਇਹਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਠੀਕ ਹੈ, ਜੇ ਕੋਈ ਆਫੀਸਰ ਆਪਣੀ ਡਿਊਟੀ ਤੇ ਹੈ, ਉਹਨੂੰ ਇਹ ਇਨਸਟਰਕਸ਼ਨਸ ਹੈ ਵੀ ਕਿ ਤੁਸੀਂ ਕਿਸੇ ਵੀ ਤਰੀਕੇ ਦਾ ਮੈਟਲ ਪਾਸ ਨਹੀਂ ਹੋਣ ਦੇਣਾ, ਲੇਕਿਨ ਉਹ ਇੱਕ ਬੜੀ ਸੋਚਣ ਵਾਲੀ ਗੱਲ ਹੈ, ਜੇ ਤੁਸੀਂ ਪੜ੍ਹਾਈ ਕਰਕੇ, ਇੱਕ ਐਗਜ਼ਾਮ ਕ੍ਰੈਕ ਕਰਕੇ ਤੁਸੀਂ ਅਫਸਰ ਬਣਦੇ ਹੋ ਤੇ ਜਨਰਲੀ ਤੁਸੀਂ ਕਨਸਟੀਟਿਊਸ਼ਨ ਤਾਂ ਪੜ੍ਹਿਆ ਹੀ ਹੋਏਗਾ। ਕਨਸਟੀਟਿਊਸ਼ਨ ਦਾ ਆਰਟੀਕਲ 25 ਇਹ ਕਹਿੰਦਾ ਹੈ ਵੀ Sikhism, ਖਾਸ ਤੌਰ ਤੇ ਸਿੱਖਾਂ ਦੇ ਜਿਹੜੇ ਕਕਾਰ ਨੇ, ਉਹਨਾਂ ਦੇ ਰਿਲੀਜਨ ਦਾ ਜਿਹੜਾ ਅਨਿੱਖੜਵਾਂ ਅੰਗ ਹੈ, ਉਹਨਾਂ ਦਾ ਬਾਡੀ ਪਾਰਟ ਵਾਂਗੂ ਹੀ ਹੈ, ਉਹ ਆਪਣੇ ਬਾਡੀ ਪਾਰਟ ਨੂੰ ਨਹੀਂ ਛੱਡ ਸਕਦੇ। ਤਾਂ ਕਰਕੇ ਉਹਨਾਂ ਨੂੰ ਆਪਣੇ ਕਕਾਰ ਕਿਤੇ ਵੀ ਕੈਰੀ ਕਰਨ ਦੀ ਅਜ਼ੰਪਸ਼ਨ ਹੈਗੀ ਹੈ, ਬਸ਼ਰਤੇ ਉਹਦਾ ਸਾਈਜ਼ ਇੱਕ ਨਿਰਧਾਰਿਤ ਹੋਵੇ, ਛੋਟਾ ਹੋਵੇ। ਤੇ ਉਹੀ ਸੋਚਣ ਵਾਲੀ ਗੱਲ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਮੈਟਰੋਜ਼ 'ਚ, ਚਾਹੇ ਰੇਲਵੇ ਸਟੇਸ਼ਨ 'ਚ, ਚਾਹੇ ਫਿਰ ਏਅਰਪੋਰਟਸ ਤੇ ਕਿਉਂ ਨਾ ਹੋਵੇ, ਬਹੁਤ ਸਾਰੇ ਆਫੀਸਰ ਸਿੱਖ ਨੌਜਵਾਨਾਂ ਨੂੰ, ਬੱਚਿਆਂ ਨੂੰ ਰੋਕ ਲੈਂਦੇ ਨੇ ਕਿ ਤੁਸੀਂ ਮੈਟਲ ਅੰਦਰ ਨਹੀਂ ਕੈਰੀ ਕਰ ਸਕਦੇ ਹੋ। ਤੇ ਬਾਰ-ਬਾਰ ਇਸ ਗੱਲ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਕਿ ਕਿਉਂ ਆਖਿਰਕਾਰ ਸਿੱਖਾਂ ਦੇ ਨਾਲ ਅਜਿਹਾ ਵਿਤਕਰਾ ਕੀਤਾ ਜਾਂਦਾ ਜਿਨ੍ਹਾਂ ਨੇ ਆਪਣੇ ਪੂਰੇ ਕਕਾਰ ਧਾਰਨ ਕੀਤੇ ਹੋਏ ਨੇ, ਜਦਕਿ ਕਨਸਟੀਟਿਊਸ਼ਨ ਇਸ ਦੀ ਬਕਾਇਦਾ ਇਜਾਜ਼ਤ ਦਿੰਦਾ। ਇਸੇ ਗੱਲ ਨੂੰ ਲੈ ਕੇ SGPC ਵਾਰ-ਵਾਰ ਮੁੱਦਾ ਵੀ ਚੁੱਕਦੀ ਹੈ, ਵਾਰ-ਵਾਰ ਕੇਂਦਰ ਦੇ ਅੱਗੇ ਵੀ ਇਹ ਮੁੱਦਾ ਰੱਖਿਆ ਜਾਂਦਾ ਹੈ, ਲੇਕਿਨ ਬੜੀ ਸਪਸ਼ਟ ਤਰੀਕੇ ਦੇ ਨਾਲ ਸਾਡੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਹੈ ਕਿ ਭਾਵੇਂ ਪ੍ਰੋਫੈਸ਼ਨਲ ਅਦਾਰਾ ਹੋਵੇ, ਭਾਵੇਂ ਕੋਈ ਸਰਕਾਰੀ ਅਦਾਰਾ ਹੋਵੇ, ਸਕੂਲ ਕਾਲਜ ਹੋਣ, ਭਾਵੇਂ ਕੋਈ ਹੋਰ ਜਗ੍ਹਾ ਹੋਵੇ, ਸਿੱਖ ਆਪਣੇ ਕਕਾਰ ਕੈਰੀ ਕਰ ਸਕਦੇ ਨੇ। ਤੇ ਬਾਰ-ਬਾਰ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਰੋਕਣਾ ਕਿਉਂ ਬਾਰ-ਬਾਰ ਹੋ ਰਿਹਾ, ਇਹ ਵੱਡਾ ਸਵਾਲ ਹੈ। ਤੇ ਇਹੀ ਸਵਾਲ SGPC ਵੀ ਚੁੱਕ ਰਹੀ ਹੈ ਸਰਕਾਰ ਦੇ ਅੱਗੇ ਕਿ ਆਖਰਕਾਰ ਮਾਜਰਾ ਕੀ ਹੈ, ਸਿੱਖਾਂ ਨੂੰ ਕਿਉਂ ਇੰਨਾ ਪਰੇਸ਼ਾਨ ਕੀਤਾ ਜਾਏ।
ਹਰ ਵਾਰੀ ਤਾਂ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਉਸ ਤੋਂ ਬਾਅਦ SGPC ਅੱਗੇ ਆਂਦੀ ਹੈ, ਵਿਰੋਧ ਕੀਤਾ ਜਾਂਦਾ ਹੈ ਸਿੱਖਾਂ ਦੇ ਵੱਲੋਂ, ਅੱਗੇ ਮੁੱਦਾ ਵੀ ਰੱਖਿਆ ਜਾਂਦਾ ਹੈ ਕੇਂਦਰ ਦੇ ਵੱਲੋਂ, ਪਰ ਕੋਈ ਫੈਸਲਾ ਨਹੀਂ ਲਿਆ ਜਾਂਦਾ। ਕੀ ਗੱਲ ਹੋ ਸਕਦੀ ਹੈ ਕਿ ਇਹ ਫੈਸਲਾ ਨਹੀਂ ਆਂਦਾ ਕੇਂਦਰ ਦੇ ਵੱਲੋਂ?
ਇਹ ਤਾਂ ਕੇਂਦਰ ਹੀ ਬੈਟਰ ਦੱਸ ਸਕਦਾ ਕਿ ਕੀ ਗੱਲ ਹੋ ਸਕਦੀ, ਕਿਉਂਕਿ ਮੈਟਰ ਇਹ ਬਹੁਤ ਵੱਡਾ ਹੈ। ਆਪਾਂ ਗੱਲ ਕਰ ਰਹੇ ਹਾਂ ਸਿਰਫ ਇੰਡੀਆ ਦੀ ਕਿ ਇੰਡੀਆ 'ਚ ਇਦਾਂ ਦੀ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਕਈ ਵਾਰ ਇਦਾਂ ਹੋਇਆ ਵੀ ਬਾਹਰ ਵੀ ਕੁਝ ਕੰਟਰੀਜ਼ 'ਚ ਸਿੱਖਾਂ ਨੂੰ ਕਕਾਰਾਂ ਕਰਕੇ ਰੋਕਿਆ ਗਿਆ, ਲੇਕਿਨ ਜਦੋਂ ਉਹਨਾਂ ਨੂੰ ਪ੍ਰੋਪਰ ਇਸ ਗੱਲ ਦੀ ਗੱਲਬਾਤ ਕੀਤੀ ਗਈ, SGPC ਨੇ ਵਿੱਚ ਇੰਟਰਫੇਅਰ ਕੀਤਾ, ਤਾਂ ਉਹਨਾਂ ਨੂੰ ਵੀ ਇਜਾਜ਼ਤ ਦਿੱਤੀ ਗਈ। ਅੱਜ ਅਸੀਂ ਦੇਖਦੇ ਹਾਂ ਭਾਵੇਂ ਫਰਾਂਸ ਵਰਗਾ ਵੱਡਾ ਕੰਟਰੀ ਹੋਵੇ, ਭਾਵੇਂ ਅਮਰੀਕਾ ਵਰਗਾ, ਨਿਊਜ਼ੀਲੈਂਡ ਵਰਗਾ ਜਾਂ ਫਿਰ ਯੂਕੇ ਵਰਗਾ ਵੱਡਾ ਕੰਟਰੀ ਹੋਵੇ, ਤੇ ਕਈ ਇਹੋ ਜਿਹੇ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੇ ਜਿਹੜੇ ਆਪਣੇ ਪੂਰੇ ਕਕਾਰਾਂ ਦੇ ਨਾਲ ਉੱਥੇ ਦੀ ਗਵਰਨਮੈਂਟ ਸਰਵਿਸਿਜ਼, ਉੱਥੋਂ ਦੀ ਫੋਰਸਿਸ ਦੇ ਅਧਿਕਾਰੀ ਨੇ, ਆਫੀਸਰਸ ਨੇ, ਉਹ ਆਪਣੇ ਪੂਰੇ ਕਕਾਰ ਪਾ ਕੇ ਰੱਖਦੇ ਨੇ। ਤੇ ਜੇ ਉਹਨਾਂ ਦੀ ਗਵਰਨਮੈਂਟਸ ਦੇ ਇਹ ਅਲਾਉ ਕਰ ਸਕਦੀਆਂ ਨੇ ਵੀ ਹਾਂ, ਅੰਮ੍ਰਿਤਧਾਰੀ ਸਿੱਖ ਜਿਹੜੇ ਨੇ ਉਹਨਾਂ ਦੇ ਕਕਾਰ ਕਿੰਨੇ ਇੰਪੋਰਟੈਂਟ ਹੈ, ਉਹ ਅੰਡਰਸਟੈਂਡ ਕਰ ਸਕਦੀਆਂ ਨੇ, ਤੇ ਫਿਰ ਇੰਡੀਆ 'ਚ ਐਵੇਂ ਦੀਆਂ ਘਟਨਾਵਾਂ ਬਾਰ-ਬਾਰ ਸਾਹਮਣੇ ਆਉਣਾ ਥੋੜਾ ਜਿਹਾ ਦੁਚਿੱਤੀ ਵਿੱਚ ਬੰਦਿਆਂ ਨੂੰ ਪਾ ਦਿੰਦੀ ਹੈ। ਹਾਲਾਂਕਿ ਮੈਂ ਇਹ ਨਹੀਂ ਕਹਿੰਦੀ ਵੀ ਸਾਰੇ ਆਫੀਸਰ ਜਾਂ ਹਰ ਜਗ੍ਹਾ ਇਦਾਂ ਹੁੰਦਾ, ਕਿਉਂਕਿ ਆਪਣੇ ਫੋਰਸਿਸ 'ਚ ਵੀ ਬਹੁਤ ਸਾਰੇ ਅੰਮ੍ਰਿਤਧਾਰੀ ਬੱਚੇ ਬੱਚੀਆਂ ਹੈਗੇ ਨੇ, ਆਪਣੇ ਵੀ ਬਹੁਤ ਸਾਰੇ ਬੱਚੀਆਂ ਇਹੋ ਜਿਹੀਆਂ, ਬੱਚੇ ਇਹੋ ਜਿਹੇ ਨੇ ਜਿਹਨੇ ਪੂਰੇ ਕਕਾਰ ਪਾਏ ਹੋਏ ਨੇ ਔਰ ਕਿਸੇ ਨਾ ਕਿਸੇ ਅੱਛੇ ਅਹੁਦੇ ਤੇ ਉਹ ਚਾਹੇ ਫੋਰਸਿਸ ਤੇ ਤੈਨਾਤ ਨੇ, ਚਾਹੇ ਉਹ ਕਿਸੇ ਗਵਰਨਮੈਂਟ ਪੋਸਟ ਤੇ ਤੈਨਾਤ ਨੇ, ਤੇ ਉਹਨਾਂ ਨੂੰ ਕੋਈ ਮਨਾਹੀ ਨਹੀਂ ਹੈਗੀ। ਲੇਕਿਨ ਗੱਲ ਇਹ ਹੈ ਕਿ ਇਸ ਤਰੀਕੇ ਦੀਆਂ ਘਟਨਾਵਾਂ ਅਜੇ ਵੀ ਸਾਹਮਣੇ ਆ ਰਹੀਆਂ ਔਰ ਉਸ ਬੱਚੀ ਦਾ ਕਿੰਨਾ ਵੱਡਾ ਲਾਸ ਹੋਇਆ। ਸੋਚੋ, ਉਹਨੇ ਕਿੰਨੀ ਪ੍ਰਿਪਰੇਸ਼ਨ ਕੀਤੀ ਹੋਏਗੀ ਉਸ ਐਗਜ਼ਾਮ ਵਾਸਤੇ, ਜੋ ਐਗਜ਼ਾਮ 'ਚ ਉਹਨੂੰ ਬੈਠਣ ਨਹੀਂ ਦਿੱਤਾ ਗਿਆ, ਤੇ ਕਿੰਨੀ ਡੀਮੋਰਲਾਈਜ਼ ਹੋਈ ਹੋਏਗੀ, ਤੇ ਹੁਣ ਫਿਰ ਉਹਨੂੰ ਇੱਕ ਸਾਲ ਦਾ ਇੰਤਜ਼ਾਰ ਕਰਨਾ ਪਏਗਾ ਕਿ ਅਗਲੇ ਸਾਲ ਉਹ ਐਗਜ਼ਾਮ ਆਏ ਤੇ ਉਹ ਕਿਸੇ ਹੱਲ ਤੇ ਪਹੁੰਚੇ, ਉਹ ਪੇਪਰ ਦੇ ਪਾਏਗੀ ਜਾਂ ਨਹੀਂ ਦੇ ਪਾਏਗੀ। ਕਿੰਨਾ ਉਹਨੂੰ ਮਨੋਸਥਿਤੀ ਉਹਦੀ ਜਿਹੜੀ ਉਹ ਗੜਬੜਾਈ ਹੋਏਗੀ।
ਖਡੂਰ ਸਾਹਿਬ ਦੀ ਬੱਚੀ ਦੱਸੀ ਜਾ ਰਹੀ ਹੈ, ਉਸਦਾ ਬਿਆਨ ਵੀ ਤੁਹਾਨੂੰ ਸੁਣਾਵਾਂਗੇ।
ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ, ਕਿੰਨਾ ਉਹ ਅਲਾਉ ਕਰ ਸਕਦੇ ਆ। They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹਾਂ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ।
ਗੱਲ ਕਰੀਏ ਕਿ ਇਸ ਬੱਚੀ ਦੀ ਵੀਡੀਓ ਸਾਹਮਣੇ ਆਈ ਹੈ, ਉਸ ਤੋਂ ਬਾਅਦ ਸੰਗਿਆਨ ਲਿਆ ਗਿਆ, SGPC ਵੀ ਅੱਗੇ ਆਈ ਹੈ, ਸਿੱਖ ਲੋਕ ਵੀ ਵੱਡੇ ਚਿਹਰੇ ਅੱਗੇ ਆ ਕੇ ਇਸ ਮਾਮਲੇ ਦੇ ਬਾਰੇ ਗੱਲ ਕਰ ਰਹੇ ਨੇ, ਅੱਗੇ ਨੋਟਿਸ ਭੇਜਿਆ ਜਾ ਰਿਹਾ ਹੈ।
ਹੂੰ ਹੂੰ
ਜੇ ਮੰਨ ਲਓ ਉੱਥੇ ਵੀ ਕਿਹਾ ਜਾ ਰਿਹਾ ਕਿ 4-5 ਬੱਚਿਆਂ ਨੂੰ ਰੋਕਿਆ ਗਿਆ ਸੀ, ਜਿਸ ਦੇ ਵਿੱਚ ਇੱਕ ਅੱਗੇ ਆਈ, ਇੱਕ ਨੇ ਵੀਡੀਓ ਬਣਾਈ, ਇੱਕ ਨੇ ਸਵਾਲ ਚੁੱਕਿਆ, ਕਿਉਂ ਸਾਰਿਆਂ ਦੇ ਵੱਲੋਂ ਇਹ ਸਵਾਲ ਨਹੀਂ ਚੁੱਕਿਆ ਜਾਂਦਾ?
ਹੂੰ ਹੂੰ ਨਹੀਂ, ਇਹ ਗੱਲ ਨਹੀਂ ਹੁੰਦੀ ਕਿ ਸਾਰਿਆਂ ਵੱਲੋਂ ਕਿਉਂ ਨਹੀਂ ਸਵਾਲ ਚੁੱਕਿਆ ਜਾਂਦਾ, ਕਿਉਂਕਿ ਉਸ ਟਾਈਮ ਦੇਖੋ, ਉਹ ਬੱਚੇ ਨੇ, ਉਹ ਪ੍ਰੈਪਰੇਸ਼ਨ ਕਰਦੇ ਨੇ, ਉਸ ਟਾਈਮ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਹੁੰਦਾ ਹੈ, ਕਿਉਂਕਿ ਇਹ ਉਹਨਾਂ ਦੇ ਫਿਊਚਰ ਦਾ ਸਵਾਲ ਹੈ। ਦਿਮਾਗ 'ਚ ਇਹ ਚੱਲ ਰਿਹਾ ਹੁੰਦਾ ਐਗਜ਼ਾਮ ਕਿਹੋ ਜਿਹਾ ਹੋਏਗਾ, ਪੇਪਰ ਕਿਹੋ ਜਿਹਾ ਹੋਏਗਾ, would I be able to crack that, ਕਿ ਮੇਰਾ ਸਿਲੈਕਸ਼ਨ ਹੋਏਗਾ ਜਾਂ ਨਹੀਂ ਹੋਏਗਾ, ਹੋਰ ਬਹੁਤ ਸਾਰੀਆਂ ਚੀਜ਼ਾਂ, ਕਿਉਂਕਿ ਤੁਸੀਂ ਵੀ ਜਦੋਂ ਐਗਜ਼ਾਮ ਦੇਣ ਜਾਂਦੇ ਹੋ, ਕਿੱਦਾਂ ਆਪਣੇ ਆਪਣੇ ਮਨ 'ਚ ਕੀ ਕੀ ਚੱਲ ਰਿਹਾ ਹੁੰਦਾ ਹੈ। ਤੇ ਇਹ ਨਹੀਂ ਆਪਾਂ ਕਹਿ ਸਕਦੇ ਵੀ ਬਾਕੀ ਬੱਚਿਆਂ ਨੇ ਆਵਾਜ਼ ਕਿਉਂ ਨਹੀਂ ਚੁੱਕੀ। ਜ਼ਾਹਿਰ ਤੌਰ ਤੇ ਨਿਰਾਸ਼ ਤਾਂ ਹੋਣਗੇ ਹੀ, ਉਹ ਬੱਚੇ ਵੀ ਨਿਰਾਸ਼ ਹੋਣਗੇ, ਲੇਕਿਨ ਇੱਕ ਬੱਚੀ ਨੇ ਹਿੰਮਤ ਦਿਖਾਈ, ਉਹਦੀ ਵੀਡੀਓ ਸਾਹਮਣੇ ਆਈ। ਔਰ ਗੱਲ ਮੈਂ ਫਿਰ ਇੱਥੇ ਹੀ ਕਵਾਂਗੀ ਕਿ ਇੱਕ ਤੁਹਾਡਾ ਜਿਹੜਾ ਅਨਾਉਂਸਮੈਂਟ ਜੇ ਤੁਸੀਂ ਨਹੀਂ ਕੀਤੀ ਜਾਂ ਕੋਈ ਇੱਕ ਅਜਿਹਾ ਤੁਸੀਂ ਕਲੌਜ਼ ਵਿੱਚ ਆਪਣੇ ਐਗਜ਼ਾਮੀਨੇਸ਼ਨ ਸੈਂਟਰ 'ਚ ਕੀ ਕੀ ਲੈ ਕੇ ਆਉਣਾ ਹੈ, ਕੀ ਨਹੀਂ ਲੈ ਕੇ ਆਉਣਾ, ਉਹਦੇ 'ਚ ਨਹੀਂ ਪਾਇਆ, ਉਸ ਕਰਕੇ ਕਈ ਇਹੋ ਸਾਰੇ ਬੱਚੇ ਨੇ ਜਿਨ੍ਹਾਂ ਦੇ ਫਿਊਚਰਸ ਦੇ ਜਿਹੜੇ ਹੋਪ ਨੇ, ਜੋ ਉਹਨਾਂ ਦੇ ਸੁਪਨੇ ਸੀਗੇ, ਉਹ ਅਧੂਰੇ ਰਹਿ ਗਏ। ਉਹਨਾਂ ਨੂੰ ਇੱਕ ਸਾਲ ਵਾਸਤੇ ਹੋਰ ਇੰਤਜ਼ਾਰ ਕਰਨਾ ਪਏਗਾ। ਤੇ ਇਸ ਤਰੀਕੇ ਦੇ ਐਗਜ਼ਾਮਸ ਵਿੱਚ, ਕਿਉਂਕਿ ਸੀਈਟੀ ਦਾ ਐਗਜ਼ਾਮ ਵੀ ਹਰਿਆਣਾ ਵਿੱਚ ਹੋਇਆ, ਸੀਈਟੀ ਦੇ ਐਗਜ਼ਾਮ ਵਿੱਚ ਮੁੱਖ ਮੰਤਰੀ ਸੈਣੀ ਨੇ ਸਾਫ਼ ਤੌਰ ਤੇ ਕਹਿਤਾ ਸੀ ਕਿ ਜਿਹੜੇ ਸਿੱਖ ਬੱਚੇ ਨੇ ਆਪਣੇ ਕਕਾਰ ਪਾ ਕੇ ਐਗਜ਼ਾਮੀਨੇਸ਼ਨ ਸੈਂਟਰ ਵਿੱਚ ਆ ਸਕਦੇ ਨੇ।
ਬਿਲਕੁਲ
ਹਾਲਾਂਕਿ ਉੱਥੋਂ ਵੀ ਇੱਕਾ ਦੁੱਕਾ ਘਟਨਾਵਾਂ ਸਾਹਮਣੇ ਆਈਆਂ ਕਿ ਬਾਵਜੂਦ ਇਸ ਤੇ, ਏਡੀ ਵੱਡੀ ਅਨਾਉਂਸਮੈਂਟ ਦੇ ਬਾਵਜੂਦ ਵੀ ਕਈ ਬੱਚਿਆਂ ਨੂੰ ਬਾਹਰ ਰੋਕ ਲਿਆ ਗਿਆ। ਕਈ ਐਗਜ਼ਾਮੀਨੇਸ਼ਨ ਸੈਂਟਰ 'ਚ ਕਿਹਾ ਗਿਆ ਕਿ ਇਹ ਅਨਾਉਂਸਮੈਂਟ ਸਿਰਫ ਕਿਰਪਾਨ ਅੰਦਰ ਲੈ ਕੇ ਜਾਣ ਦੀ ਹੈ, ਤੁਸੀਂ ਕੜਾ ਨਹੀਂ ਪਾ ਸਕਦੇ। ਕਈਆਂ ਨੂੰ ਕਿਹਾ ਗਿਆ ਵੀ ਸਿਰਫ ਤੁਸੀਂ ਕੜਾ ਲੈ ਕੇ ਜਾ ਸਕਦੇ ਹੋ, ਕਿਰਪਾਨ ਨਹੀਂ ਪਾ ਸਕਦੇ। ਤੇ ਇਹ ਥੋੜੀ ਜਿਹੀ ਮਿਸਅੰਡਰਸਟੈਂਡਿੰਗ, ਮਿਸਕਨਸੈਪਸ਼ਨ, ਮੈਨੂੰ ਲੱਗਦਾ ਹੈ ਬਹੁਤ ਕਲੈਰਿਟੀ ਇਹਦੇ ਤੇ ਹੋਣੀ ਜ਼ਰੂਰੀ ਹੈ ਕਿ ਪੂਰੇ ਇੰਡੀਆ 'ਚ ਕਿਤੇ ਵੀ ਕੋਈ ਵੀ ਸਰਕਾਰੀ ਐਗਜ਼ਾਮ ਹੋਵੇ, ਸਿੱਖ ਬੱਚਿਆਂ ਨੂੰ ਉਹਨਾਂ ਦੇ ਕਕਾਰ ਪਾਉਣ ਦੀ ਪੂਰੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ ਤੇ SGPC ਨੂੰ ਜ਼ਰੂਰ ਇਸ ਤੇ ਕੋਈ ਨਾ ਕੋਈ ਕਦਮ ਸੰਗਿਆਨ ਚੁੱਕਣਾ ਚਾਹੀਦਾ।
ਜੀ, ਫਿਲਹਾਲ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab Haryana Himachal. ਧੰਨਵਾਦ।